ਕਹਿ ਦਿੰਦੇ ਆ ਵੀ ਬੱਕਰੀਆਂ ਦਾ ਕੰਮ, ਬੱਕਰੀਆਂ ਦਾ ਕੰਮ, ਬੱਕਰਾ ਲੈ ਕੇ ਆਏ ਆ। ਆ ਪਿੱਕਿਆਂ ਚ ਆਉਣ ਲੱਗ ਗਏ ਹੁਣ ਤਾਂ ਬੱਕਰੇ ਹੈ। ਬੱਕਰੇ ਬੱਕਰੀਆਂ। ਕੀ ਮੁੱਲ ਬਾੜੀ ਕੀਤੀ ਹੈ ਜੀ ਬੱਕਰੇ ਦੀ?
60,000 ਰੁਪਏ।
60,000 ਦਾ ਮਹਿੰਗਾ ਬਈ।
ਮਹਿੰਗਾ? ਤੈਂ ਕਿੰਨੇ ਦਾ ਲੈਣਾ? ਦਵਾ ਦਿੰਨੇ ਆ, ਤੂੰ ਲੈਣ ਵਾਲਾ ਤਾਂ ਬਣ।
ਕਰ ਲਓ।
ਹੈ
20,000 ਦਾ ਲੈ ਲੈ।
ਪਤੰਦਰਾ, ਪਿੱਕੇ 'ਚ ਬੱਕਰਾ ਆਇਆ, ਤੂੰ ਦੇਖਦਾ ਨਹੀਂ।
20,000।
ਗੱਡੀ ਦੇ ਪੈਸੇ ਮੇਰੇ ਤੋਂ ਹੀ ਲੈਣੇ।
ਸੋਨੀ ਕਹਿੰਦਾ ਗੱਡੀ ਦਾ ਰੇਟ ਨਾ ਲਵਾਓ ਮੇਰੇ ਤੋਂ। ਬਾਈ ਜੀ ਹੁਣੇ ਕਹਿੰਦੇ ਵੀ ਅਸੀਂ ਆਏ ਆ ਕਨੇਡਾ ਤੋਂ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ ਜੀ।
ਹਾਂਜੀ, ਹਾਂ, ਸ਼ੌਂਕ ਦਾ ਮੁੱਲ ਹੈ ਨਹੀਂ ਕੋਈ ਬਸ।
ਮੈਂ ਤਾਂ ਹੀ ਤਾਂ ਕਿਹਾ ਵੀ ਐਵੇਂ ਨਹੀਂ ਪਿੱਕੇ 'ਚ ਆਇਆ ਭਾਈ ਬੱਕਰਾ। ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਅਸੀਂ। ਕਹਿ ਦਿੰਦੇ ਆ ਵੀ ਬੱਕਰੀਆਂ ਦਾ ਕੰਮ, ਬੱਕਰੀਆਂ ਦਾ ਕੰਮ, ਬੱਕਰਾ ਲੈ ਕੇ ਆਏ ਆ। ਕੌਣ ਆ ਬਾਈ ਮਾਲਕ ਆਪਣੇ? ਬਾਈ ਜੀ ਆ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਕਿਹੜਾ ਪਿੰਡ ਆ ਜੀ ਆਪਣਾ?
ਆਲਮਪੁਰ ਕੌਲੀ ਹੈ।
ਆਲਮਪੁਰ।
ਕੌਲੀ।
ਇੱਕ ਮਿੰਟ ਜੀ, ਮਾਈਕ ਲਾ ਲਈਏ ਬਾਈ ਜੀ ਦੇ।
ਹਾਂਜੀ, ਆਲਮਪੁਰ ਕੌਲੀ।
ਤੇ ਕਿਹੜਾ ਆਲਮਪੁਰ ਜੀ? ਠੀਕ ਆ। ਆ ਪਿੱਕਿਆਂ ਚ ਆਉਣ ਲੱਗ ਗਏ ਹੁਣ ਤਾਂ ਬੱਕਰੇ ਹੈ। ਬੱਕਰੇ ਬੱਕਰੀਆਂ। ਤੇ ਕੀ ਮੁੱਲ ਬਾੜੀ ਕੀਤੀ ਹੈ ਜੀ ਬੱਕਰੇ ਦੀ?
60,000 ਰੁਪਏ।
60,000।
ਛੇ ਦੰਦ।
ਛੇ ਦੰਦ। ਦੇਖ ਵੀ ਸੋਨੀ, ਦੇਖ ਲਿਆ।
ਦੇਖ ਲਈ।
ਓਏ ਮਿੱਤਰੋ, ਚੱਕੀ ਮਾੜਾ ਜਿਹਾ। 60,000 ਰੁਪਈਆ ਮੰਗਦਾ ਸੋਨੀ ਬਾਈ ਹੁਣ।
ਹਾਂ ਜੀ।
ਹੈ ਲੈਣਾ ਤਾਂ
ਹਾਂ, ਬਸ ਤੋਂ ਬਾਹਰ ਹੈ ਜੀ।
ਹੈ
60,000, 60,000 ਦਾ ਮਹਿੰਗਾ ਬਈ।
ਮਹਿੰਗਾ? ਤੈਂ ਕਿੰਨੇ ਦਾ ਲੈਣਾ? ਦਵਾ ਦਿੰਨੇ ਆ, ਤੂੰ ਲੈਣ ਵਾਲਾ ਤਾਂ ਬਣ।
ਕਰ ਲਓ।
ਹੈ
20,000 ਦਾ ਲੈ ਲੈ।
ਪਤੰਦਰਾ, ਪਿੱਕੇ 'ਚ ਬੱਕਰਾ ਆਇਆ, ਤੂੰ ਦੇਖਦਾ ਨਹੀਂ।
20,000।
ਗੱਡੀ ਦੇ ਪੈਸੇ ਮੇਰੇ ਤੋਂ ਹੀ ਲੈਣੇ ਨੇ।
ਹੈ
ਗੱਡੀ ਦੇ ਪੈਸੇ ਮੇਰੇ ਤੋਂ ਹੀ ਲੈਣੇ ਨੇ।
ਨਹੀਂ ਯਾਰ, ਤੂੰ ਮਾੜਾ ਸਟੈਂਡਰਡ ਦਾ ਰੇਟ ਲਾ ਯਾਰ ਤੂੰ।
ਹਾਂ
ਆਪਾਂ ਹੀ ਵੇਚਣਾ ਬਾਈ ਗਾਂ ਯਾਰ।
ਹੈਂ ਠੀਕ ਆ।
ਹਾਂ।
ਚੱਲ ਹੋਰ ਵੀ ਰੱਖਿਆ ਬਾਈ ਨਾਗ ਘਰੇ?
ਹਾਂਜੀ, ਹੈਗੀ।
ਕਿੰਨੇ ਕਾ?
10 ਕੁ ਨਗ।
10 ਕਾ।
ਹਾਂਜੀ।
ਠੀਕ ਆ। ਤੇ ਫਾਰਮ ਬਣਾਇਆ ਹੋਇਆ ਕਿ ਮਤਲਬ ਬਣਾਇਆ ਹੋਇਆ ਪ੍ਰੋਪਰ?
ਫਾਰਮ ਬਣਾਇਆ ਪ੍ਰੋਪਰ, ਹਾਂ, ਪ੍ਰੋਪਰ ਸ਼ੌਂਕ ਨਾਲ, ਹਾਂ।
ਠੀਕ ਆ, ਠੀਕ ਆ। ਮਾਰਾਂਗੇ ਤੁਹਾਡੇ ਕੋਲ। ਇਹ ਕਿੱਥੇ ਪੈ ਜਾਂਦਾ ਆਪਣਾ ਪਿੰਡ?
ਹਾਂਜੀ, ਇਹ ਆਪਣਾ ਰਾਜਪੁਰੇ, ਰਾਜਪੁਰਾ ਰੋਡ ਆ।
ਜਿਹੜਾ ਟੋਲ ਆਉਂਦਾ ਰਾਜਪੁਰੇ ਵਾਲਾ?
ਟੋਲ ਦੇ ਨਾਲ ਹੀ ਬਸ ਅਗਲਾ ਪਿੰਡ ਆਲਮਪੁਰ ਤੋਂ, ਉੱਤਰ ਜੱਟਾਂ ਅਗਲਾ ਪਿੰਡ ਆ ਆਲਮਪੁਰ।
ਆਪਾਂ ਰਾਜਪੁਰੇ ਤੋਂ ਆਪਣੇ ਨੂੰ ਜਾਂਦੇ ਆ ਪਟਿਆਲੇ ਨੂੰ ਜਦੋਂ?
ਹਾਂ, ਰਾਜਪੁਰ ਨਹੀਂ, ਪਟਿਆਲੇ ਤੋਂ ਰਾਜਪੁਰੇ ਜਾਂਦੇ ਆ।
ਉਹ ਅੱਛਾ, ਪਟਿਆਲੇ ਤੋਂ ਰਾਜਪੁਰੇ ਨੂੰ।
ਵਿਚਾਲੇ ਟੋਲ ਆਉਂਦਾ ਨਾ, ਟੋਲ ਦੇ ਨਾਲ ਪਿੰਡ ਆ
ਹਾਂ, ਟੋਲ ਆਉਂਦਾ ਜਿੱਥੇ ਉਹ ਲੱਗਿਆ ਹੋਇਆ CNG ਵਾਲਾ ਪੰਪ ਜਿਹਾ ਇੱਕ।
ਬਸ, ਉਹਦੇ ਬੈਕ ਸਾਈਡ ਤੇ ਪਿੰਡ ਆ ਉੱਥੇ ਪਿੱਛੇ ਪਾਸੇ।
ਠੀਕ ਆ, ਠੀਕ ਆ, ਠੀਕ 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 ਆ, ਠੀਕ ਆ।
ਹਾਂ, ਬਹਾਦਰਗੜ੍ਹ ਦੇ ਨਾਲ ਪਿੰਡ। ਹਾਂ, ਉਹਨਾਂ ਦੇ ਨਾਲ।
ਹਰ ਮੰਡੀ ਜਾਂਦੇ ਹੁੰਦੇ ਹੋ ਕਿ ਮਤਲਬ ਇੱਥੇ ਆਏ ਬਾਈ?
ਨਹੀਂ, ਕਦੀ ਬਸ ਪਹਿਲੀ ਵਾਰ ਲੈ ਕੇ ਆਏ ਸੀ।
ਇੱਥੇ ਪਹਿਲੀ ਵਾਰ ਲੈ ਕੇ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਮੰਡੀਆਂ 'ਚ ਘੱਟ ਜਾਂਦੇ ਹੋ? ਠੀਕ ਆ, ਠੀਕ ਆ।
ਫਾਰਮ ਹੀ ਆਪਣਾ ਬਸ ਉੱਥੇ।
ਕੀ ਨਾਮ ਆ ਜੀ ਆਪਣਾ?
ਆਪਣਾ ਪ੍ਰੀਤ ਮਹਿੰਦਰ ਸਿੰਘ ਬਾਜਵਾ, ਬਾਜਵਾ ਫਾਰਮ ਹੈ ਆਪਣਾ।
ਬਾਜਵਾ ਨਾਮ ਤੇ ਫਾਰਮ ਹੈ।
ਹਾਂਜੀ ਹਾਂਜੀ।
ਤੇ ਲਓ ਮਿੱਤਰੋ, ਜੇ ਕੋਈ ਹੋਇਆ ਤਾਂ ਦੱਸਿਓ, ਬਾਈ ਦਾ ਆਪਾਂ ਨੰਬਰ ਲੈ ਲੈਂਦੇ ਆ। ਤੇ ਬਾਕੀ ਸੋਨੀ ਨੇ ਲਾਇਆ ਰੇਟ। ਸੋਨੀ ਕਹਿੰਦਾ ਗੱਡੀ ਦਾ ਰੇਟ ਨਾ ਲਵਾਓ ਮੇਰੇ ਤੋਂ। ਬਾਈ ਇੱਕ ਨਾ ਨੰਬਰ ਬੋਲ ਦਿਓ ਜੀ ਆਪਣਾ ਕਿੰਨਾ?
98782
98782 61550।
61550।
ਬਾਜਵਾ ਫਾਰਮ ਆਲਮਪੁਰ।
ਤੇ ਬਾਜਵਾ ਗੋਟ ਫਾਰਮ ਆ ਜੀ ਇਹਨਾਂ ਦਾ, ਬਾਈ ਹੁਣਾਂ ਦਾ। ਤੇ ਤੁਸੀਂ ਜੇ ਕਿਸੇ ਨੇ ਭਾਈ ਸੰਪਰਕ ਕਰਨਾ ਬਾਈ ਹੁਣਾਂ ਨਾਲ ਕਰ ਵੀ ਸਕਦੇ ਆ, ਪਟਿਆਲੇ ਤੇ ਰਾਜਪੁਰ ਵਾਲੀ ਸਾਈਡ ਦੇ। ਬਾਈ ਜੀ ਹੁਣੇ ਕਹਿੰਦੇ ਵੀ ਅਸੀਂ ਆਏ ਆ ਕਨੇਡਾ ਤੋਂ। ਕਿਹੜੇ ਸ਼ਹਿਰ ਰਹਿੰਦੇ ਕਨੇਡਾ?
ਵੈਨਕੂਵਰ।
ਵੈਂਕੂਵਰ। ਉੱਥੋਂ ਆ ਕੇ ਮਤਲਬ ਇੱਥੇ ਹੁਣ ਕੀਤਾ ਫਾਰਮ ਹੈ ਜੀ?
ਸਾਡਾ ਖੇਤੀ ਸਾਡੀ ਆਰਗੈਨਿਕ ਕਰਦੇ ਸਾਰੀ ਸਾਰੀ ਖੇਤੀ ਸਾਡੀ।
ਇੱਥੇ ਜੀ?
ਆਰਗੈਨਿਕ ਖੇਤੀ ਹੈ ਸਾਡੀ ਸਾਰੀ।
ਇੱਥੇ?
ਆਹ 10 ਕਿੱਲੇ ਦੀ ਖੇਤੀ ਸਾਡੀ ਆਰਗੈਨਿਕ ਆ ਸਾਰੀ।
ਠੀਕ ਆ ਜੀ।
ਆਰਗੈਨਿਕ ਕਰਦੇ ਆ, ਬਾਗ ਲਾਏ ਹੋਏ ਆ ਸਾਰਾ।
ਉਹ ਚ ਕੀ ਕੀ ਆ ਜੀ?
ਅਮਰੂਦ ਲਾਏ ਹੋਏ ਆ, ਸੇਬ, ਐਪਲ ਲਾਏ ਹੋਏ ਆ, ਐਵੋਕਾਡੋ ਲਾਏ ਹੋਏ ਆ, ਮਹਿੰਗੇ ਮਹਿੰਗੇ ਬੂਟੇ ਲਾਏ ਹੋਏ ਸਾਰੇ ਵਧੀਆ।
ਹਾਂਜੀ, ਠੀਕ ਆ ਜੀ। ਸਬਜ਼ੀ ਵਗੈਰਾ ਵੀ ਆਵਾਂਗੇ ਕਿਸੇ ਦਿਨ ਫਿਰ ਖਾਣ ਹੈ ਡਰੈਗਨ ਫਰੂਟ ਤੁਹਾਡੇ ਕੋਲੇ।
ਸਬਜ਼ੀ ਵਗੈਰਾ ਵੀ ਸਾਰਾ। ਡਰੈਗਨ ਫਰੂਟ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਾਰਾ ਕੁਝ ਬਹੁਤ ਵਧੀਆ।
ਅੱਛਾ
ਉੱਥੇ ਆ ਕੇ ਸਾਡੇ ਕੋਲ ਮਾਤਾ ਮੇਰੀ 80 ਸਾਲ ਦੀ ਆ, ਉਹਨੂੰ ਜ਼ਿਆਦਾ ਸ਼ੌਂਕ ਸੀਗਾ ਇਹ ਚੀਜ਼ਾਂ ਦਾ, ਆਰਗੈਨਿਕ ਖੇਤੀ ਕਰਨ ਦਾ।
ਅੱਛਾ ਜੀ। ਤੇ ਫਿਰ ਕਨੇਡਾ ਤੋਂ ਕਿਵੇਂ ਹੁਣ ਪੱਕੇ ਤੌਰ ਤੇ ਆ ਗਏ ਕਿ ਹੈਗੇ ਆ ਬਾਲ ਬੱਚੇ ਉਧਰ ਵੀ?
ਬਾਲ ਬੱਚੇ ਉੱਥੇ ਹੀ ਨੇ ਜੀ, ਬਾਲ ਬੱਚੇ ਉੱਥੇ ਹੁਣ ਆਏ ਹੋਏ ਆ ਬਾਹਰ, ਘੁੰਮਣ ਫਿਰਨ ਆਏ ਹੋਏ ਇੱਥੇ ਬਸ।
ਅੱਛਾ, ਉਧਰ ਆ ਜਾਣਗੇ ਹੌਲੀ ਹੌਲੀ ਉਹ ਵੀ।
ਹਾਂਜੀ ਹਾਂਜੀ ਹਾਂਜੀ, ਕਾਰੋਬਾਰ ਉੱਥੇ ਆਪਣਾ ਹੈਗਾ।
ਅੱਛਾ, ਘੁੰਮਣ ਫਿਰਨ ਆਉਂਦੇ ਆ। ਉਧਰ ਵੀ ਕਾਰੋਬਾਰ ਕੀਤਾ ਵਾ ਕੋਈ? ਠੀਕ ਆ।
ਹਾਂਜੀ।
ਫਿਰ ਇਹ ਮਤਲਬ ਨਾਲ ਫਿਰ ਗੋਟ ਫਾਰਮ ਚਾਲੂ ਕਰਤਾ ਹੈ ਜੀ।
ਹਾਂ, ਗੋਟ ਫਾਰਮ, ਹਾਂ, ਸ਼ੌਂਕ ਨਾਲ ਬਸ ਦੇਖਦੇ ਰਹਿੰਦੇ ਸੀ ਵੀਡੀਓ ਤੁਹਾਡੇ ਉੱਥੇ, ਬਸ ਸ਼ੌਂਕ ਨਾਲ ਬਸ ਥੋੜ੍ਹੀ ਥੋੜ੍ਹੀ ਕਰੇ ਟਰਾਈ ਕਰਨ ਡਿਆ ਹੁਣ ਨਵੇਂ ਸਿਰੇ ਤੋਂ।
ਅੱਛਾ ਜੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ ਜੀ।
ਹਾਂਜੀ ਹਾਂ, ਸ਼ੌਂਕ ਦਾ ਮੁੱਲ ਹੈ ਨਹੀਂ ਕੋਈ ਬਸ।
ਮੈਂ ਤਾਂ ਹੀ ਤਾਂ ਕਿਹਾ ਵੀ ਐਵੇਂ ਨਹੀਂ ਪਿੱਕੇ ਜਾ ਭਾਈ ਬੱਕਰਾ ਹੈ, ਤਾਂ ਹੀ ਪਿੱਕਾ ਖੜਾ।
ਹਾਂ,
ਤੇ ਠੀਕ ਆ ਬਾਈ ਜੀ, ਧੰਨਵਾਦ। ਬਾਕੀ ਤੁਸੀਂ ਆਹ ਬਹੁਤ ਵਧੀਆ ਗੱਲ ਆ, ਇਹ ਆਪਣੇ ਜਿਹੜੇ ਹੋਰ ਵੀ ਕੋਈ ਬੰਦਾ ਜੁੜਨਾ ਚਾਹੁੰਦਾ ਜਿਵੇਂ ਬਾਹਰੋਂ ਆਪਣੇ ਭਰਾ ਨੇ, ਇਹ ਵਧੀਆ ਇੱਕ ਲੋਕਾਂ ਨੂੰ ਮੋਟੀਵੇਸ਼ਨ ਚੀਜ਼ ਕਰਨ ਵਾਲੀ ਆ ਵੀ ਤੁਸੀਂ ਵੀ ਕਨੇਡਾ ਤੋਂ ਆ ਕੇ ਤੁਸੀਂ ਆ ਕਿੱਤੇ 'ਚ ਬੰਨੀ ਪਏ ਹੋ।
ਹਾਂਜੀ ਹਾਂਜੀ ਹਾਂਜੀ,
ਕੋਈ ਕਿੱਤਾ ਕੋਈ ਨਹੀਂ ਮਾੜਾ, ਮੈਂ ਹਰ ਵਾਰ ਵੀਡੀਓ 'ਚ ਕਹਿੰਦਾ ਨਾ, ਕਿੱਤਾ ਕੋਈ ਨਹੀਂ ਮਾੜਾ, ਕੰਮ ਬੰਦੇ ਨੂੰ ਕਰਨ ਦਾ ਤਜਰਬਾ ਚਾਹੀਦਾ।
ਹਾਂਜੀ ਹਾਂਜੀ, ਹੂੰ।
ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ।